ਹੈਲੋ ਜੀ, ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਵਧੀਆ ਹੋਗੇ। ਅੱਜ ਅਸੀਂ ਰੈਡੀ ਕਰਨ ਜਾ ਰਹੇ ਹਾਂ ਕੀ ਭਲਾ?
ਚਟਪਟੀ ਦਾਲ।
ਚਟਪਟੀ ਦਾਲ, ਜਿਹੜੀ ਆਪਾਂ ਸਾਰਿਆਂ ਨੇ ਖਾਧੀ ਵੀ ਆ। ਠੀਕ ਹੈ ਜੀ, ਚਲੋ ਆਜੋ ਫਿਰ ਤੁਹਾਨੂੰ ਵੀ ਅੱਜ ਦਿਖਾਉਂਦੇ ਆ ਘਰ ਵਿੱਚ ਇਹਨਾਂ ਨੂੰ ਕਿਸ ਤਰ੍ਹਾਂ ਤਿਆਰ ਕਰਦੇ। ਜੀ ਕੀ ਕਰਨਾ ਜੀ ਪਹਿਲਾਂ?
ਪਿਆਜ਼।
ਕਿੰਨੇ? ਦੋ ਪਿਆਜ਼। ਪਿਆਜ਼ ਪਾਈਏ ਕਿ ਟਮਾਟਰ ਵੀ ਪਾਉਣਾ ਵਾ?
ਟਮਾਟਰ ਵੀ ਪਾਉਣਾ।
ਇੱਕੋ ਪਾ ਲਈਏ ਹਨਾ, ਨਿੰਬੂ ਵੀ ਫੜ ਲਿਆ। ਚਲੋ ਕੀ ਕਰਨੇ ਆ ਤੂੰ? ਹੈਂ ਜੈਕ ਕੀ ਕਰਨ ਦਿਆ? ਜੈਕ ਦਿਲ ਦੀ ਫਿਰ ਹੁਣ ਹਨਾ। ਦੋ ਜੀ ਤਿੰਨ ਪਿਆਜ਼ ਆਪਾਂ ਚੀਰਦੇ ਜੇ, ਨਿੱਕੇ ਨਿੱਕੇ ਬਰੀਕ ਬਰੀਕ ਹੀ ਚੀਰਦੇ ਆ ਨਾ। ਬਾਕੀ ਤੁਹਾਡੀ ਮਰਜ਼ੀ ਆ, ਮਿਰਚ ਪਾਣੀ ਆ ਜਿੰਨੇ ਉਹਦੇ ਹਿਸਾਬ ਨਾਲ ਤੁਸੀਂ ਮਿਰਚ ਵੀ ਚੀਰ ਲਿਓ ਹਨਾ। ਜਲਦੀ ਚੀਰੋ ਤੁਸੀਂ। ਆਹੋ ਧੋ ਲਿਆ ਹੱਥ ਹੁਣ, ਚੀਰੋ ਜਲਦੀ ਜਲਦੀ। ਪੈਕਟ ਲਿਆਂਦੇ ਦਾਲ ਦੇ, ਚਟਪਟੀ ਦਾਲ। ਲਓ ਜੀ ਹਸਪਤਾਲ ਵੜਿਆ ਆਪਾਂ। ਕਿੰਨੇ ਪੈਕਟ ਕੱਟਣੇ ਪਹਿਲਾਂ ਆਪਾਂ ਨਾ, ਕਿੰਨੇ ਪੈਕਟ ਕੱਟ ਲਏ ਜੀ। ਇੱਕ ਇਦਾਂ ਦਾ ਡੂੰਘਾ ਲੈ ਲਿਓ, ਠੀਕ ਆ। ਦਾਲ ਪਾਤੀ ਮੈਂ, ਠੀਕ ਆ। ਹੁਣ ਤੁਸੀਂ ਪਾਓ ਪਿਆਜ਼ ਤੇ ਟਮਾਟਰ। ਨਿੰਬੂ ਨੂੰ ਨਿਚੋੜਤਾ ਜੀ ਉੱਤੇ ਹਨਾ, ਬੀ ਕੱਢ ਲਿਓ ਉਹਦਾ। ਲਓ ਜੀ ਚੰਗੀ ਤਰ੍ਹਾਂ ਇਹਨੂੰ ਹਿਲਾ ਦਿਓ ਫਿਰ ਹਨਾ। ਉਧਰ ਆਪਾਂ ਜਦੋਂ ਘੁੰਮਣ ਗਏ ਇਸ ਤਰ੍ਹਾਂ ਹੀ ਖਾਧੀ ਹੈ ਨਾ, ਇਸ ਤਰ੍ਹਾਂ ਦੀ ਬੜੀ ਟੇਸਟੀ ਬਣਾਈ ਉਹਨੇ। ਵਿੱਚ ਇਸ ਤਰ੍ਹਾਂ ਕਰੋ, ਉਹ ਕੀ ਕਹਿੰਦੇ ਧਨੀਆ ਹੈਗਾ ਤੇ ਉਹ ਪਾ ਦਿਓ ਥੋੜ੍ਹਾ ਜਿਹਾ ਕੱਟ ਕੇ। ਨਹੀਂ ਠੀਕ ਆ, ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ। ਲਓ ਜੀ ਸਾਡੀ ਹੋ ਗਈ ਜੇ ਦਾਲ ਤਿਆਰ, ਚੈੱਕ ਕਰ ਲਈ, ਘੈਂਟ ਬਣੀ। ਲਓ ਜੀ ਇਦਾਂ ਹੀ ਤੁਸੀਂ ਜਲਦੀ ਜਲਦੀ ਤੇ ਝਟਪਟ 'ਚ ਤਿਆਰ ਕਰ ਸਕਦੇ ਜੋ ਤੁਸੀਂ ਦਾਲ। ਲਓ ਜੀ ਹੁਣ ਪਾਤੀ ਆ ਕੌਲੀ 'ਚ ਤੇ ਆਪਾਂ ਲੱਗੇ ਜੇ ਖਾਣ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਠੀਕ ਆ ਜੀ। ਤੇ ਬਹੁਤ ਸਵਾਦ ਲੱਗਦੀ, ਬਹੁਤ ਘੈਂਟ ਬਣੀ ਜੀ। ਟਰਾਈ ਜ਼ਰੂਰ ਕਰਿਓ ਤੁਸੀਂ ਵੀ ਘਰ ਦੇ ਵਿੱਚ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਵੀ ਜ਼ਰੂਰ ਕਰ ਦਿਓ। ਠੀਕ।